Canada ਵਿਦੇਸ਼ੀਆਂ ਦੇ ਰਹਿਣ, ਪੜ੍ਹਾਈ ਅਤੇ ਕੰਮ ਕਰਨ ਦੇ ਲਈ ਇੱਕ ਪ੍ਰਸਿੱਧ ਸਥਾਨ ਹੈ। ਕੈਨੇਡੀਅਨ ਸਰਕਾਰ ਦੁਆਰਾ ਵਿਦੇਸ਼ੀ ਹੁਨਰਮੰਦ ਕਾਮਿਆਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਆਕਰਸ਼ਿਤ ਕਰਨ ਦੇ ਲਈ ਕਈ ਪ੍ਰੋਗਰਾਮ ਚਲਾਏ ਜਾ ਰਹੇ ਨੇ। ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਸਿਸਟਮ ਹੈ ਜੋ ਤਿੰਨ ਸੰਘੀ ਹੁਨਰਮੰਦ ਇਮੀਗ੍ਰੇਸ਼ਨ ਪ੍ਰੋਗਰਾਮ ਜਿਵੇਂ ਕਿ Canadian Experience Class, Federal Skilled Worker Program ਅਤੇ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਦੇ ਲਈ ਅਰਜ਼ੀਆਂ ਦਾ ਪ੍ਰਬੰਧਨ ਕਰਨ ਦੇ ਲਈ ਵਰਤਿਆ ਜਾਂਦਾ ਹੈ। ਇਹ ਸਿਸਟਮ ਮੌਜੂਦਾ ਸਮੇਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਸੰਭਾਵੀ ਪ੍ਰਵਾਸੀਆਂ ਤੇ Canada ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਬਹੁਤ ਸਾਰੇ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ ਯਾਨੀ ਕਿ ਪੀਆਰ ਦੇ ਲਈ ਅਰਜ਼ੀ ਦੇਣ ਦੀ ਆਗਿਆ ਦਿੰਦਾ ਹੈ। ਇਮੀਗ੍ਰੇਸ਼ਨ ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ Canada ਯਾਨੀ ਕਿ IRCC ਉਹਨਾਂ ਉਮੀਦਵਾਰਾਂ ਨੂੰ ਪੀਆਰ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪੱਤਰ ਜਾਰੀ ਕਰਦਾ ਹੈ ਜਿਨ੍ਹਾਂ ਦੇ ਕੋਲ ਆਰਥਿਕ ਟੀਚੇ ਦੇ ਨਾਲ ਜੁੜੇ ਖਾਸ ਹੁਨਰ, ਸਿਖਲਾਈ ਜਾਂ ਭਾਸ਼ਾਈ ਯੋਗਤਾਵਾਂ ਨੇ। ਸੱਦੇ ਸ਼੍ਰੇਣੀ ਆਧਾਰਿਤ ਸੱਦਾ ਦੌਰਾ ਰਾਹੀਂ ਭੇਜੇ ਜਾਂਦੇ ਨੇ, ਜੋ ਕਿ ਹੋਰ ਐਕਸਪ੍ਰੈਸ ਐਂਟਰੀ ਸੱਦਾ ਦੌਰ ਕਿਸਮਾਂ ਦੇ ਪੂਰਕ ਨੇ। ਜਦੋਂ ਕਿ ਅੰਤਰਰਾਸ਼ਟਰੀ ਕਾਮਿਆਂ ਦੇ ਲਈ ਨੌਕਰੀਆਂ ਦੀ ਰਿਪੋਰਟਿੰਗ ਅਤੇ ਵਿਦੇਸ਼ ਦੇ ਵਿੱਚ ਪੜ੍ਹਾਈ ਦੀਆਂ ਖਬਰਾਂ ਦੀ ਗੱਲ ਆਉਂਦੀ ਹੈ ਤਾਂ ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਸਭ ਤੋਂ ਅੱਗੇ ਰਿਹਾ। ਫਾਈਨੈਂਸ਼ੀਅਲ ਐਕਸਪ੍ਰੈਸ ਆਨਲਾਈਨ ਨੂੰ ਇੱਕ ਪਾਠਕ ਦੇ ਵੱਲੋਂ ਇੱਕ ਸਵਾਲ ਪ੍ਰਾਪਤ ਹੋਇਆ ਜੋ ਮਾਹਰ ਦੀ ਰਾਏ ਦੀ ਭਾਲ ਕਰ ਰਿਹਾ ਸੀ। ਸਹੀ ਹੱਲ ਪ੍ਰਦਾਨ ਕਰਨ ਦੇ ਲਈ ਸਵਾਲ ਇੱਕ ਉਦਯੋਗ ਮਾਹਰ ਨੂੰ ਭੇਜਿਆ ਗਿਆ ਸੀ।